ਲਓ ਜੀ, ਬਲੌਗ ਵੀਰਪਾਲ ਕੌਰ ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ? ਓਹੋ, ਭੁੱਲ ਜਾਂਦੀ ਆ ਭੈਣੇ, ਦੂਜੀ ਵੀਡੀਓ 'ਤੇ ਵੀ ਬੋਲਦੀ ਆ ਨਾ, ਤਾਂ ਹੀ ਯਾਦ ਨਹੀਂ ਰਹਿੰਦਾ ਹੈਗਾ। Pind kale ke ਬਲੌਗ 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ। ਉਹ ਦੋਨੇ ਚੈਨਲਾਂ 'ਤੇ ਵੀਡੀਓ ਪਾਉਂਦੇ ਕਰਕੇ ਯਾਦ ਹੀ ਰਹਿੰਦਾ ਹੈਗਾ, ਕਈ ਵਾਰ ਉਹਦੇ ਤੇ ਮੈਥੋਂ ਬੋਲਿਆ ਜਾਂਦਾ Pind kale ke ਨਹੀਂ। Pind kale ke ਬਲੌਗ 'ਚ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੁਸੀਂ ਮਤਲਬ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਜੋ ਆਪਣੀ ਨਵੀਂ YouTube family ਜੁੜੀ ਆ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਤੇ ਲਓ ਜੀ, ਅੱਜ ਚੁਪਹਿਰਾ ਸਾਹਿਬ ਚੱਲੀ ਜਾਂਦਾ, ਆਪਾਂ ਇਹਦੀ ਆਵਾਜ਼ ਥੋੜ੍ਹੀ ਜਿਹੀ ਦੇਈਏ ਘਟਾ, ਤੇ ਆਪਾਂ ਬਣਾਉਣ ਲੱਗੇ ਹਾਂ ਕਸ਼ਹਿਰਾ। ਤੇ ਕਸ਼ਹਿਰੇ ਦੀ ਆਪਾਂ ਤੁਹਾਨੂੰ ਕਟਾਈ ਆਪਾਂ ਕੱਲ੍ਹ ਦੱਸਤੀ ਸੀਗੀ, ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਹਨਾਂ ਦੀ ਜੜਾਈ ਵੀ ਆਪਾਂ ਕਿਵੇਂ ਸਿਲਾਈ ਕਰਾਂਗੇ। ਤੇ ਲਓ ਜੀ ਦੇਖੋ, ਲਓ ਜੀ ਆਪਾਂ ਆਹ ਕੱਟ ਲਏ ਇਹਨਾਂ ਦੇ ਜਿਹੜੇ ਪੌਂਚੇ ਦੇ ਸਾਈਡ 'ਤੇ ਲਾਉਣਾ ਵਾ। ਦੇਖੋ ਜੀ, ਆਹ ਕੱਟ ਲਏ ਆਪਾਂ। ਇਹ ਤੁਹਾਨੂੰ ਆਪਾਂ ਦੱਸਦੇ ਹਾਂ ਕਿੱਦਾਂ ਕੱਟਿਆ ਵਾ। ਤੁਸੀਂ ਵੀ ਜਦੋਂ ਤੁਹਾਡੇ ਕੋਲ ਕੱਪੜਾ ਹੋਵੇ, ਤੁਸੀਂ ਕਿੱਦਾਂ ਕਟਾਈ ਕਰਨੀ ਹੈ ਇਹਦੀ। ਦੇਖੋ ਜੀ, ਜਿਹੜਾ ਆਪਣੇ ਕੋਲੇ ਬਰਸਾਤ ਦਾ ਕੱਪੜਾ ਹੁੰਦਾ ਨਾ, ਜਿਹੜਾ ਆਪਣੇ ਕੋਲੇ ਬਰਸਾਤ ਦਾ ਕੱਪੜਾ ਵਾ, ਤੁਸੀਂ ਇਹਦੇ ਨਾਲੋਂ ਦੋ ਪੌਂਚਿਆਂ ਦੀ 5 ਇੰਚ ਲਾ ਸਕਦੇ ਆ, 4 ਲਾ ਸਕਦੇ, ਉਹ ਤੁਹਾਡੀ ਮਰਜ਼ੀ, ਤੁਸੀਂ ਵੱਧ ਘੱਟ ਲਾ ਸਕਦੇ ਆ। ਤੇ ਇਹ ਆਪਾਂ ਜੀ ਲਾ ਲਈ 4 ਇੰਚ ਦੀ, ਆਪਾਂ 4 ਇੰਚ ਦੀ ਲਾ ਲਈ। ਤੁਸੀਂ 4 ਇੰਚ ਦੀ ਲਾ ਕੇ ਇਸ ਤਰ੍ਹਾਂ ਦੋ ਲਾ ਲੈਣੇ ਪੀਸ। ਦੇਖੋ ਜੀ, ਇਹ 2 ਇੰਚ ਦਾ ਵਾ, ਇਹ ਆਪਾਂ ਥੱਲੇ ਪੌਂਚਾ ਬਣਾਉਣਾ ਵਾ। ਦੇਖੋ ਜੀ, ਆਪਾਂ ਦੋਨੇ ਕੱਟ ਲਏ। ਇਹ ਆਪਾਂ ਆਹ ਸਾਈਡ ਤੋਂ ਕੱਟੇ ਆ, ਜਿਹੜੀ ਆਹ ਸਾਈਡ ਹੁੰਦੀ ਹੈ ਨਾ, ਤੇ ਇਹ ਸਾਈਡ ਤੋਂ ਆਪਾਂ ਲੈ ਕੱਟ। ਲਓ ਜੀ, ਆਪਾਂ ਕੱਟ ਲਏ ਆ। ਇਹ ਪੌਂਚੇ ਤੇ ਲਾਉਣਾ ਹੁੰਦਾ ਕਸ਼ਹਿਰੇ ਤੇ। ਲਓ, ਕਿੱਧਰ ਗਿਆ ਕਸ਼ਹਿਰਾ? ਬਸ ਜੀ, ਇਹ ਆਪਾਂ ਲੰਬਾਈ ਮਿਣਦੇ ਆ ਕਸ਼ਹਿਰੇ ਦੀ, ਵੀ ਜਿਹੜਾ ਆਪਾਂ ਪੌਂਚਾ ਇਹ ਆਪਾਂ ਕਿੰਨਾ ਕੱਟਿਆ ਸੀਗਾ। ਫਿਰ ਉਹ ਹਿਸਾਬ ਨਾਲ ਆਪਾਂ ਪੈਨ ਦੀ ਮਦਦ ਦੇ ਨਾਲ ਨਾ ਇਹ 'ਤੇ ਨਿਸ਼ਾਨੀ ਲਾਵਾਂਗੇ। ਤੁਹਾਨੂੰ ਉਹ ਵੀ ਦੱਸਾਂਗੇ ਆਪਾਂ ਨਿਸ਼ਾਨੀ ਕਿਉਂ ਲਾਉਣੀ ਆ। ਲਓ ਜੀ, ਆਹ ਲਾ ਲਈ ਆਪਾਂ ਨਿਸ਼ਾਨੀ। ਇੱਕੋ ਜਿਹੀ ਨਿਸ਼ਾਨੀ ਲਾਉਣੀ ਵੀ ਜਿਹੜੀ ਆਪਣੀ ਸਿਲਾਈ ਦੇ ਵਿੱਚ ਨਾ ਬਲ ਪਵੇ, ਨਾ ਵਧੇ ਤੇ ਨਾ ਘਟੇ। ਲਓ ਜੀ, ਆਪਾਂ ਲਾ ਲਈ ਨਿਸ਼ਾਨੀ।
ਇਹ ਆਪਾਂ ਚਾਰਾਂ ਪਾਸਿਆਂ ਤੇ ਲਾ ਲਈਏ, ਕਿਉਂਕਿ ਆਪਾਂ ਨੂੰ ਪਤਾ ਨਹੀਂ ਕਿਹੜਾ ਪਾਸਾ ਆਪਣੇ ਕੋਲੇ ਆਵੇ। ਲਓ ਜੀ, ਇਹਦੇ ਤੇ ਵੀ ਲਾ ਲੈਂਦੇ ਹਾਂ। ਦੇਖੋ ਜੀ, ਇੱਕ ਤਾਂ ਮਸ਼ਹੂਰੀਆਂ ਬੜਾ ਤੰਗ ਕਰਦੀਆਂ। ਲਓ ਜੀ, ਇੱਧਰ ਵੀ ਆਪਾਂ ਨਿਸ਼ਾਨੀ ਲਾ ਲਈ। ਲਓ ਜੀ, ਹੁਣ ਇਹਦਾ ਕੋਈ ਕੰਮ ਨਹੀਂ, ਇਹਨੂੰ ਆਪਾਂ ਹਜੇ ਬਿੰਦ ਰੱਖਦੇ ਹਾਂ ਤੇ ਆਹ ਆਪਾਂ ਸਿਲਾਈ ਕਰਦੇ ਹਾਂ। ਲਓ ਜੀ, ਇਹਦੀ ਆਪਾਂ ਜਿਹੜੀ ਸਿਲਾਈ ਕਰਨੀ ਆ, ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਸਿਲਾਈ ਕਰਾਂਗੇ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਵਾਹਿਗੁਰੂ ਜੀ। ਮੱਥਾ ਨਹੀਂ ਸੀ ਟੇਕਿਆ ਆਪਾਂ। ਤੇ ਤੁਸੀਂ ਇੰਨੇ ਵਧੀਆ, ਇੰਨੇ ਸੋਹਣੇ ਕਮੈਂਟ ਕਰਦੇ, ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਮੈਨੂੰ ਇੰਨਾ ਵਧੀਆ ਕਮੈਂਟ ਕਰਦੇ ਆ। ਤੇ ਇੱਕ ਆਪਾਂ ਤੁਹਾਡੇ ਨਾਲ ਹੋਰ ਵੀ ਗੱਲ ਸਾਂਝੀ ਕਰਨੀ ਸੀ, ਜਦੋਂ ਆਪਾਂ ਵੀਡੀਓ ਮਤਲਬ ਆਪਾਂ ਪਾਉਣੀ ਆ, ਹਨਾ, ਤੇ ਵਾਹਿਗੁਰੂ ਵਾਹਿਗੁਰੂ, ਵੀਡੀਓ ਪਾਉਣੀ ਆ, ਜਦੋਂ ਆਪਣੀ ਨਾ ਮਤਲਬ ਕਮੈਂਟ ਨਾ ਸਹੀ ਹੋਣ, ਹਨਾ, ਜਿਹੜੇ ਅਮਰੀਕਾ ਵਾਲੇ YouTube ਵਾਲੇ ਆ ਨਾ, ਫਿਰ ਉਹ ਆਪਣੇ ਕਮੈਂਟਾਂ ਤੋਂ ਵੀ ਵੀਡੀਓ ਆਪਣੀ ਵੇਖਦੇ ਆ। ਉਹ ਕਹਿ ਦਿੰਦੇ ਆ ਵੀ ਤੁਸੀਂ ਵੀਡੀਓ ਪਾਉਣੀ ਆ ਤੇ ਪਬਲਿਕ ਤੁਹਾਡੀ ਵੀਡੀਓ ਨੂੰ ਸਹੀ ਨਹੀਂ ਮੰਨਦੀ ਹੁੰਦੀ, ਇਸ ਤਰ੍ਹਾਂ ਕਮੈਂਟ ਕਰਦੀ ਆ। ਪਰ ਨਹੀਂ ਜੀ, ਆਪਾਂ ਨੂੰ ਕਦੇ ਇਸ ਤਰ੍ਹਾਂ ਨਹੀਂ ਹੋਇਆ ਗਾ। ਬਹੁਤ ਵਧੀਆ ਤੁਹਾਡੇ ਕਮੈਂਟ ਆਉਂਦੇ, ਬਹੁਤ ਤੁਹਾਡਾ ਪਿਆਰ ਮਿਲਦਾ ਗਾ। ਤਹਿ ਦਿਲੋਂ ਧੰਨਵਾਦ ਕਰਦੇ ਆਪਾਂ ਤੁਹਾਡਾ। ਬਹੁਤ ਵਧੀਆ ਭੈਣਾਂ YouTube ਵਾਲੀਆਂ ਮੇਰੇ ਨਾਲ ਜੁੜੀਆਂ ਹੋਈਆਂ ਹਨ। ਬਸ ਹੁਣ ਤਾਂ ਆਪਣੀ 100% ਡਾਲਰ ਹੋ ਜਾਣ ਬਸ। ਬਹੁਤ ਟਾਈਮ, ਕਾਫੀ ਟਾਈਮ ਲੱਗ ਜਾਂਦਾ ਡਾਲਰ ਵੀ, 100 ਡਾਲਰ ਪੂਰਾ ਹੋਣ 'ਤੇ ਦੇਖੋ ਕਿੰਨਾ ਟਾਈਮ ਲੱਗਦਾ ਗਾ। ਲਓ ਜੀ, ਆਹ ਆਪਾਂ ਦੋਨਾਂ ਦੀਆਂ ਸਿਉਣਾ ਭਰ ਲਿਆ। ਜਿਹੜੀ ਆਪਾਂ ਕਸ਼ਹਿਰੇ ਦੀ ਤੁਹਾਨੂੰ ਕਟਾਈ ਦੱਸਿਆ ਸੀਗਾ, ਆਹ ਕਟਾਈ ਦੱਸਿਆ ਸੀ, ਇਹਨੂੰ ਆਪਾਂ ਸਿੱਧੇ ਪਾਸੇ ਦੀ ਸਿਲਾਈ ਕਰਦੇ ਹਾਂ, ਸਿੱਧਾ ਪਾਸਾ ਕਰ ਲੈਣਾ ਕਸ਼ਹਿਰੇ ਦਾ। ਦੇਖੋ ਜੀ, ਕਿਉਂਕਿ ਸਿੱਧੇ ਪਾਸੇ ਸਿਉਣਾ ਨਾ, ਫਿਰ ਅੰਦਰ ਨੂੰ ਪੁੱਠੇ ਪਾਸੇ ਆਪਾਂ ਇਹਦਾ ਸਿਉਣਾ ਭਰਨਾ। ਦੇਖੋ ਜੀ, ਆਪਾਂ ਆਹ ਭਰ ਲਿਆ। ਆਹ ਸਿਲਾਈ ਤੁਸੀਂ ਵੀ ਜ਼ਰੂਰ ਕਰਿਓ।
ਲਓ ਜੀ, ਇਹ ਆਪਾਂ ਇੱਥੇ ਰੱਖ ਲਈ ਜਿਹੜਾ ਟੱਕ ਲਾਇਆ ਸੀ ਆਪਾਂ ਪੌਂਚੇ ਦਾ। ਬਹੁਤ ਵਧੀਆ ਭੈਣਾਂ ਦੇ ਕਮੈਂਟ ਆਏ ਵੀ ਦੀਦੀ ਤੁਸੀਂ ਬਹੁਤ ਵੀ ਵਧੀਆ ਤਰੀਕੇ ਨਾਲ ਦੱਸਿਆ, ਬਹੁਤ ਤਹਿ ਦਿਲੋਂ ਧੰਨਵਾਦ, ਇੰਨੇ ਸੋਹਣੇ ਕਮੈਂਟ ਕੀਤੇ ਤੁਸੀਂ ਮੈਨੂੰ। ਦੇਖੋ ਜੀ, ਆਪਾਂ ਇੱਥੋਂ ਸਿਲਾਈ ਸ਼ੁਰੂ ਕਰ ਦਿੰਨੇ ਆ ਤੇ ਇੱਥੇ ਨਾ ਆਪਾਂ ਉਹ ਕਰਦੇ ਆ, ਆਪਾਂ ਸੂਈ ਲੈਂਦੇ ਆ। ਇੱਥੇ ਆਪਾਂ ਆਹ ਚੀਜ਼ ਤੇ ਨਾ ਅੱਧ ਤੇ ਆਪਾਂ ਸੂਈ ਰੱਖ ਲਈ, ਰੱਖ ਲਈ ਨਾ, ਇੱਕੋ ਜਿਹਾ ਆ ਗਿਆ। ਫਿਰ ਵੀ ਆਪਾਂ ਸੂਈ ਲਾ ਲੈਂਦੇ ਇੱਥੇ। ਤੁਸੀਂ ਵੀ ਇਸ ਤਰ੍ਹਾਂ ਸੂਈ ਵਾਧੂ ਆਪਣੇ ਕੋਲ ਪਈ ਹੁੰਦੀ ਆ, ਤੁਸੀਂ ਇਸ ਤਰ੍ਹਾਂ ਸੂਈ ਲਾ ਲਿਓ। ਲਓ ਜੀ, ਸੂਈ ਲਾ ਲਓ ਤੇ ਵਾਧਾ ਘਾਟਾ ਇੱਧਰਲੀ ਸਾਈਡ ਇੱਕੋ ਜਿਹਾ ਬਣ ਜਾਣਾ। ਲਓ ਜੀ, ਅੱਜ ਆਪਾਂ ਕਸ਼ਹਿਰੇ ਦੀ ਵੀਡੀਓ ਤੁਹਾਨੂੰ ਦਿਖਾਉਣੇ ਆ, ਕੱਲ੍ਹ ਨੂੰ ਆਪਾਂ ਸਿਖਾਵਾਂਗੇ ਕਿਸੇ ਬੱਚੇ ਦਾ ਆਪਾਂ ਸੈੱਟ ਰੈਡੀ ਕਰਕੇ ਦੇਣਾ, ਹੱਥੀਂ ਬਣਾਇਆ ਹੋਇਆ। ਵਾਹਿਗੁਰੂ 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 ਵਾਹਿਗੁਰੂ। ਤੇ ਆਪਾਂ ਸਵੇਰੇ ਤੁਹਾਨੂੰ ਉਹ ਦਿਖਾਵਾਂਗੇ ਤੇ ਉਹ ਹਜੇ ਸਿਲਾਈ ਕਰਨ ਵਾਲਾ, ਦੋ ਸਿਲਾਈ ਕਰਨ ਵਾਲਾ ਰਹਿੰਦਾ ਵਾ ਤੇ ਆਪਾਂ ਜੇ ਸਿਲਾਈ ਕਰਾਂਗੇ ਫਿਰ ਤੁਹਾਨੂੰ ਸਵੇਰੇ ਉਹ ਦਿਖਾਵਾਂਗੇ। ਲਓ ਜੀ, ਬਿਲਕੁਲ ਤੁਸੀਂ ਇੱਕੋ ਜਿਹੀ ਸਿਲਾਈ ਹੀ ਕਰਨੀ ਆ। ਲਓ ਜੀ, ਸੇਮ ਆਪਣਾ ਇੱਕੋ ਜਿਹਾ ਆ ਗਿਆ ਅੱਧ ਤੇ।
ਆਪਣੇ ਕੋਲ ਕੱਪੜਾ ਵੀ ਖਤਮ ਹੋਇਆ ਪਿਆ, ਆਪਾਂ ਕੱਪੜਾ ਵੀ ਲੈ ਕੇ ਆਉਣਾ ਹੈਗਾ। ਤੇ ਅਸਲ ਕੱਪੜੇ ਦੀਆਂ ਵੀਡੀਓ ਦਿਖਾਵਾਂ, ਦੇਖੋ ਜੀ। ਦੇਖੋ ਜੀ, ਵੈਸੇ ਆਪਣਾ ਤਾਂ ਇੱਕੋ ਜਿਹਾ ਪੂਰਾ ਆ ਗਿਆ ਆਹ ਚੀਜ਼ ਹੈ ਨਾ। ਤੁਸੀਂ ਦੇਖੋ, ਕਈ ਵਾਰ ਸੋਥੋਂ ਕਟਾਈ ਦੇ ਵਿੱਚ ਕੁਛ ਥੋੜ੍ਹਾ ਜਿਹਾ ਬਹੁਤਾ ਵਾਧਾ ਕੱਟਿਆ ਜਾਵੇ, ਤੁਸੀਂ ਇਹਨੂੰ ਢਿੱਲਾ ਕਰਕੇ ਸਿਲਾਈ ਕਰ ਸਕਦੇ। ਚਲੋ ਆਪਣਾ ਤਾਂ ਪ੍ਰੋਪਰ ਇੱਕੋ ਜਿਹਾ ਆ ਗਿਆ, ਆਪਾਂ ਨੂੰ ਤਾਂ ਨਹੀਂ ਲੋੜ ਪਏਗੀ। ਜੇ ਕਈ ਵਾਰ ਟਿੱਕਾ ਵੱਧ ਵੀ ਕੱਟਿਆ ਜਾਂਦਾ ਤੇ ਤੁਸੀਂ ਥੋੜ੍ਹਾ ਢਿੱਲਾ ਕਰਕੇ ਲਾ ਲਿਓ। ਲਓ ਜੀ। ਲਓ ਜੀ, ਮੈਂ ਤਾਂ ਤੁਹਾਡੇ ਨਾਲ ਗੱਲਾਂ 'ਚ ਭੁੱਲ ਹੀ ਗਈ। ਗਿੱਲ ਸਾਹਿਬ ਦਾ ਤਾਂ ਫੋਨ ਆਇਆ ਸੀ, ਖੇਤ ਸੱਚ ਦੁੱਧ ਘੱਲਣਾ ਵਾ। ਝੋਨੇ ਵਾਲਿਆਂ ਨੇ ਕਿਤੇ ਖਾਲ 'ਚ ਰੱਖਤੀ ਕਿਟਲੀ, ਉਹ ਵਿੱਚੇ ਹੀ ਤਰ ਗਈ, ਵਿੱਚੇ ਹੀ ਦੁੱਧ ਗਿਆ। ਮੇਰੀ ਵੀਡੀਓ ਬਣਾਉਣ ਤੋਂ ਪਹਿਲਾਂ ਮੈਨੂੰ ਫੋਨ ਆਇਆ ਸੀਗਾ ਵੀ ਦੁੱਧ ਘੱਲ ਦਿਓ। ਸਾਰਾ ਦਿਨ ਮੇਰਾ ਤਾਂ ਨਾ ਇਹ ਦਿਮਾਗ ਖਰਾਬ ਕਰ ਲੈਂਦੇ ਆ, ਕਦੇ ਨਹੀਂ ਮੈਨੂੰ ਇਹਨਾਂ ਨੇ ਆਏਂ ਫ੍ਰੀ ਹੋਣ ਦਿੱਤਾ ਗਾ। ਹਜੇ ਮੈਂ ਵੀਡੀਓ ਸ਼ੁਰੂ ਹੀ ਕੀਤੀ ਸੀ ਜਦੋਂ ਖੇਤੋਂ ਫੋਨ ਆ ਗਿਆ ਵੀ ਦੁੱਧ ਘੱਲ ਦਿਓ। ਸੱਚੀ ਬਾਬਾ ਮੇਰੇ ਤੋਂ ਤਾਂ ਬਹੁਤ ਜ਼ਿਆਦਾ ਕੰਮ ਲੈਂਦੇ, ਮੈਂ ਤਾਂ ਬਹੁਤਾ ਨਹੀਂ ਹੁੰਦੀ। ਮੈਂ ਕਿਹਾ ਤੁਸੀਂ ਮੇਰੇ ਤੋਂ ਕੰਮ ਬਹੁਤ ਲੈਂਦੇ, ਕੋਈ ਨਹੀਂ ਇੰਨਾ ਕੰਮ ਕਰਦਾ ਜਿੰਨਾ ਮੈਨੂੰ ਕਰਨਾ ਪੈਂਦਾ ਵਾ। ਲਓ ਜੀ। ਦੇਖੋ ਜੀ। ਆਹ ਪਹੁੰਚ, ਪਤਾ ਨਹੀਂ ਟਾਈਮ ਵੀ ਕਿੰਨਾ ਹੋ ਗਿਆ, ਜ਼ਿਆਦਾ ਟਾਈਮ ਵੀ ਨਾ ਹੋ ਗਿਆ ਹੋਵੇ, ਕਿਉਂਕਿ ਆਪਣੇ ਨਾ ਖੇਤ ਦੂਰ ਰਹਿ ਜਾਂਦਾ ਵਾ ਤੇ ਜ਼ਿਆਦਾਤਰ ਤਾਂ ਆਪਣੀ ਚਾਹ ਖੇਤ ਹੀ ਬਣਦੀ ਹੁੰਦੀ ਆ। ਖੇਤ ਕਾਫੀ ਦੂਰ ਆ ਆਪਣਾ, ਬਾਘੇ ਪੁਰਾਣੇ ਦੇ ਨਾਲ ਹੀ ਲੱਗ ਜਾਂਦਾ ਜਾ ਕੇ। ਲਓ ਜੀ, ਹੁਣ ਆਪਾਂ ਆਹ ਜਿਹੜਾ ਉੱਪਰ ਪਹੁੰਚਾ, ਆਪਾਂ ਇਹਦੀ ਮਾੜੀ ਮਾੜੀ ਸਿਲਾਈ ਕਰ ਲੈਂਦੇ ਇਹਦੀ। ਇਹਦੀ ਸਿਲਾਈ ਕਰ ਲਈ, ਤੁਹਾਨੂੰ ਇਹ ਵੀ ਦੱਸਾਂਗੇ ਵੀ ਆਪਾਂ ਸਿਲਾਈ ਕਿਉਂ ਕੀਤੀ ਸੀ।
ਪਤਾ ਨਹੀਂ ਹੁਣ ਮੇਰੇ ਕਸ਼ਹਿਰੇ ਦੀ ਸਿਲਾਈ ਵੀ ਕਿੱਦਾਂ ਦੀ ਹੋਣੀ। ਹੁਣ ਮੇਰਾ ਦਿਮਾਗ ਉਧਰ ਨੂੰ ਘੁੰਮੀ ਜਾਂਦਾ ਵਾ ਵੀ ਉਹ ਕਿਤੇ ਦੁੱਧ ਉਡੀਕੀ ਜਾਂਦੇ ਹੋਣਗੇ। ਇੱਕ ਫਿਰ ਉਹ ਕਹਿੰਦੇ ਮੈਂ ਵੀ ਫੋਨ ਵੀ ਮੰਜੇ 'ਤੇ ਰੱਖ ਕੇ ਪਾਸੇ, ਫਿਰ ਮੈਂ ਕੱਦੂ ਕਰਨ ਲੱਗ ਜਾਣਾ, ਫੋਨ ਮੇਰੇ ਕੋਲੇ ਨਹੀਂ ਹੋਣਾ ਗਾ। ਉਹ ਦੁੱਧ ਉਡੀਕਣ ਨੂੰ। ਚਲੋ ਵੈਸੇ ਇਹੋ ਜਿਹੇ ਤਾਂ ਨਹੀਂ ਆਪਾਂ ਕੰਮ ਕਰਦੇ ਬੇਪਰਵਾਹੀ ਤੇ ਟੈਨਸ਼ਨ ਪੂਰੀ ਲੈਂਦੇ ਹਾਂ, ਟਾਈਮ 'ਤੇ ਪਹੁੰਚੂਗਾ ਦੁੱਧ ਦੀ ਤਾਂ ਕੋਈ ਗੱਲ ਨਹੀਂ ਗੀ। ਪਰ ਗਿਆ ਗੁਰਪ੍ਰੀਤ ਆਪਦੇ ਸਕੂਲ ਦਾ ਕੰਮ ਕਰੀ ਜਾਂਦਾ, ਪੜ੍ਹੀ ਜਾਂਦਾ ਸੀ, ਉਹਨੂੰ ਵਿੱਚੋਂ ਹੁਣ ਪੜ੍ਹਦੇ ਨੂੰ ਉਠਾਉਣਾ ਪੈਣਾ ਹੈਗਾ, ਉਹਦੇ ਰੂਮ 'ਚ ਜਾਣਾ ਪੈਣਾ ਵਾ ਵੀ ਖੇਤ ਦੁੱਧ ਫੜਾ ਕੇ ਆ। ਲਓ ਜੀ, ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਜਦ ਆਪ ਕੇ ਸਾਰੀ ਸਿਲਾਈ ਕਰ ਦਈਏ, ਨਾਲੇ ਆਪਾਂ ਦੁੱਧ ਦਾ ਸੁਨੇਹਾ ਦੇਈਏ, ਦੁੱਧ ਫੜਾਈ ਪਾ ਕੇ ਦੁੱਧ ਲੈ ਜਾਣਗੇ ਖੇਤ, ਤੇ ਆਪਾਂ ਤੁਹਾਨੂੰ ਫਿਰ ਦਿਖਾਉਣੇ ਆ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਆਹ ਆਪਾਂ ਨੀਰਾ ਆਪਾਂ ਟੰਗ ਲਈ ਆ। ਓਹੋ, ਇੱਕ ਮਿੰਟ। ਲਓ ਜੀ, ਲਓ ਜੀ, ਪਹੁੰਚੇ ਤੇ ਆਪਾਂ ਨਾ ਇਹ ਕੱਪੜਾ ਸੀ ਜਿਹੜਾ, ਤੇ ਇਹ ਆਪਾਂ ਜੜ ਲਿਆ। ਦੇਖੋ, ਕਈ ਵਾਰ ਬੋਲਣ 'ਚ ਮਿਸਟੇਕ ਹੋ ਜਾਂਦੀ, ਕੋਈ ਗੱਲ ਨਹੀਂ। ਦੇਖੋ ਜੀ, ਇਹ ਅਲੱਗ ਪੌਂਚਾ ਨਾ ਮਤਲਬ ਲਾਉਣਾ ਪੈਂਦਾ ਵਾ। ਇਹ ਜਿਹੜਾ ਪੌਂਚਾ ਹੁੰਦਾ, ਜਿਹੜੇ ਤਾਂ ਕਸ਼ਹਿਰੇ ਬਣਾਉਂਦੇ ਆ ਜਾਂ ਪਾਉਂਦੇ ਆ, ਉਹਨਾਂ ਨੂੰ ਇਹ ਚੀਜ਼ ਬਾਰੇ ਪਤਾ ਹੁੰਦਾ ਵੀ ਇਹ ਕੀ ਚੀਜ਼ ਹੁੰਦੀ ਆ। ਦੇਖੋ ਜੀ, ਇਹ ਸਿੱਧੇ ਪਾਸੇ ਰੱਖ ਕੇ ਆਪਾਂ ਇਹ ਸਿਲਾਈ ਕਰ ਲਿਆ ਸਾਰਾ, ਤੇ ਹੁਣ ਇਹਨੂੰ ਆਪਾਂ ਅੰਦਰਲੇ ਪਾਸੇ ਫੋਲਡ ਕਰ ਦੇਣਾ। ਦੇਖੋ ਜੀ, ਤੇ ਆਹ ਆਪਾਂ ਉੱਪਰ ਸਿਲਾਈ ਕਰ ਲਈ ਇਹਦੇ ਵਿੱਚ ਥੋੜ੍ਹੀ ਥੋੜ੍ਹੀਆਂ ਸਿਲਾਈਆਂ ਨਾ, ਸਾਰੇ ਚਾਰੇ ਪਾਸੇ ਆਪਾਂ ਸਿਲਾਈ ਕਰ ਲਈ ਇਹਦੀ। ਤੁਸੀਂ ਵੀ ਜਦੋਂ ਸਿਉਂ ਸਿਲਾਈ ਕਰਨ ਲੱਗੇ ਤੇ ਇਸ ਤਰ੍ਹਾਂ ਸਾਰੀ ਸਿਲਾਈ ਕਰ ਲਿਓ। ਦੇਖੋ ਜੀ, ਇਹ ਆਪਾਂ ਸਿੱਧੇ ਪਾਸੇ ਆਪਾਂ ਕੀਤਾ ਸੀਗਾ, ਸਿਲਾਈ ਕੀਤਾ ਸੀਗਾ। ਤੇ ਲਓ ਜੀ, ਆਪਾਂ ਇਹਨੂੰ ਹੁਣ ਅੰਦਰਲੇ ਪਾਸੇ ਫੋਲਡ ਕਰਦੇ ਹਾਂ। ਲਓ ਜੀ, ਇਹਨੂੰ ਆਪਾਂ ਅੰਦਰਲੇ ਪਾਸੇ ਫੋਲਡ ਕਰਦੇ ਹਾਂ। ਲਓ ਜੀ, ਲਓ ਜੀ, ਦੁੱਧ ਆਪਾਂ ਖੇਤ ਘੱਲ ਦਿੱਤਾ ਤੇ ਦੁੱਧ ਤਾਂ ਵੈਸੇ ਲੈਣ ਉਹ ਆਪ ਹੀ ਆ ਗਏ ਸੀਗੇ, ਜਿਹੜੇ ਆਪਣੇ ਝੋਨਾ ਲਾਉਂਦੇ ਆ, ਕਿਉਂਕਿ ਉਹ ਕਹਿੰਦੇ ਅਸੀਂ ਖਾਲ 'ਚ ਰੱਖਤਾ ਵੀ ਉਹ ਜੇ ਲਾਈਟ ਚੱਲੀ ਜਾਂਦੀ ਆ ਤੇ ਵਿੱਚ ਰੁੜ ਗਿਆ। ਚੱਲ ਮੈਂ ਅਸੀਂ ਆਖਿਆ ਚੱਲ ਕੋਈ ਘਰੇ ਸੀਗਾ, ਆਪਾਂ ਘੱਲਤਾ ਉਹਨਾਂ ਨੂੰ, ਉਹ ਲੈ ਗਏ, ਆਪ ਹੀ ਆ ਕੇ ਲੈ ਗਏ। ਉਹ ਆਪਣੇ ਲੱਗੀਆਂ ਦੋ ਪਾਰਟੀਆਂ ਬਸ। ਸਵੇਰੇ ਸ਼ਾਇਦ ਆਪਣਾ ਝੋਨੇ ਦਾ ਕੰਮ ਨਿਬੜ ਜੂ, ਸਵੇਰੇ ਨਾ ਪਰਸੋਂ ਨਿਬੜ ਜੂਗਾ। 2-3 ਦਿਨ ਹੋ ਗਏ ਲੱਗਿਆਂ ਨੂੰ। ਲਓ ਜੀ, ਦੇਖੋ, ਜਿਹੜੇ ਤਾਂ ਮੇਰੀਆਂ ਭੈਣਾਂ ਸਿਲਾਈ ਕਰਦੀਆਂ ਜਾਂ ਪਾਉਂਦੇ ਆ ਕਸ਼ਹਿਰਾ, ਉਹਨਾਂ ਨੂੰ ਤਾਂ ਪਤਾ ਵੀ ਆਹ ਚੀਜ਼ ਆਪਾਂ ਇੰਨੀ ਇੰਨੀ ਬਾਹਰ ਕੱਢ ਲੈਣੀ ਆ। ਲਓ ਜੀ, ਇੱਧਰਲਾ ਹੱਥ ਆਪਣਾ। ਲਓ ਜੀ, ਆਪਾਂ ਚਾਰੇ ਪਾਸੇ ਨੂੰ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਪਹੁੰਚ ਆਪਾਂ ਬਾਹਰ ਕੱਢ ਲੈਣਾ। ਬੜੇ ਪਿਆਰ ਨਾਲ ਤੇ ਆਰਾਮਦਾਰੀ ਦੇ ਨਾਲ ਤੁਸੀਂ ਇਹ ਸਿਲਾਈ ਕਰਨੀ ਇੱਥੋਂ, ਨਹੀਂ ਫਿਰ ਵਲ ਪਊਗਾ ਜੇ ਜਲਦਬਾਜ਼ੀ ਕੀਤੀ ਨਾ ਤੁਸੀਂ, ਵਲ ਪੈਣ ਲੱਗ ਜਾਣਾ ਇੱਥੋਂ। ਬਹੁਤ ਹੀ ਆਰਾਮ ਨਾਲ ਤੁਸੀਂ ਸਿਲਾਈ ਕਰਨਾ। ਚਲੋ ਜੀ, ਵੀਡੀਓ ਨਾ ਕਾਫੀ ਲੰਮੀ ਹੋ ਜਾਣੀ ਆ। ਵੈਸੇ ਤਾਂ ਮੈਂ ਤੁਹਾਨੂੰ ਇੱਕ ਸਿਲਾਈ ਤੱਕ ਮਾਰ ਕੇ ਦਿਖਾਉਣੀ ਆ, ਫਿਰ ਆਪਾਂ ਦੋਨੇ ਪਾਸੇ, ਫਿਰ ਆਪਾਂ ਤਿੰਨ ਚਾਰ ਸਿਲਾਈਆਂ ਮਾਰਨੀਆਂ ਇੱਥੇ ਇਸੇ ਇਸੇ ਤੇ। ਚਲ ਮੈਂ ਤੁਹਾਨੂੰ ਇੱਕ ਤੇ ਤਾਂ ਮਾਰ ਕੇ ਸਿਲਾਈ ਦਿਖਾਉਣੀ ਆ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ। ਮੈਂ ਤੁਹਾਡੀ ਵੀਡੀਓ ਜ਼ਿਆਦਾ ਲੰਬੀ ਬਣਾ ਕੇ ਰਾਜੀ ਨਹੀਂ ਹੈਗੀ। ਮੈਨੂੰ ਇਸ ਤਰ੍ਹਾਂ ਹੁੰਦਾ ਵੀ ਕਿਉਂਕਿ ਕਿਸੇ ਨੂੰ ਹਰ ਇੱਕ ਕੋਲ ਟਾਈਮ ਬਹੁਤ ਥੋੜ੍ਹਾ ਹੁੰਦਾ ਵਾ ਵੀਡੀਓ ਦੇਖਣ ਦਾ। ਮੈਂ ਸ਼ੁਰੂ ਤੋਂ ਜਦੋਂ ਦੀਆਂ ਵੀਡੀਓ ਮੈਂ ਸਟਾਰਟ ਕੀਤੀਆਂ, ਮੈਂ ਉਦੋਂ ਦੀਆਂ ਪਹਿਲਾਂ ਤੋਂ ਹੀ, ਮੈਂ ਜਿੱਦਣ ਸ਼ੁਰੂ ਕੀਤੀ ਮੈਂ ਉਸ ਦਿਨ ਤੋਂ ਹੀ ਮੈਂ ਵੀਡੀਓ ਛੋਟੀ ਪਾਉਂਦੀ ਰਹੀ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਵਾ ਜ਼ਿਆਦਾ ਲੰਬੀ ਵੀਡੀਓ ਕਿਸੇ ਕੋਲ ਵੇਖਣ ਦਾ ਟਾਈਮ ਨਹੀਂ ਹੁੰਦਾ ਹੈਗਾ, ਤੇ ਵੀਡੀਓ ਛੋਟੀ ਹੋਊ ਤਾਂ ਆਰਾਮ ਨਾਲ ਵੇਖ ਲਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਲਓ ਜੀ, ਜਿਹੜਾ ਇਹ ਪਹੁੰਚਾ ਸੀ ਇਹਨੂੰ ਆਪਾਂ ਅੰਦਰਲੇ ਪਾਸੇ ਇਸ ਤਰ੍ਹਾਂ ਐਂ ਲੈ ਜਾਣਾ। ਦੇਖੋ ਜੀ, ਇਸ ਤਰ੍ਹਾਂ ਸਿਲਾਈ ਲਾਉਂਦੇ ਲਾਉਂਦੇ ਤੁਸੀਂ, ਤੇ ਆਪਾਂ ਕੋਈ ਜਲਦਬਾਜ਼ੀ ਨਹੀਂ ਕੀਤੀ, ਵਧੀਆ ਆਪਾਂ ਆਰਾਮ ਨਾਲ ਸਿਲਾਈ ਕੀਤੀ ਹੈ ਤੇ ਆਪਾਂ ਨਾ ਵਲ ਪੈਣ ਦਿੱਤਾ। ਇੱਥੇ ਆਪਾਂ ਲਾਵਾਂਗੇ ਤਿੰਨ ਸਿਲਾਈਆਂ। ਇਹ ਜਿਹੜਾ ਕਸ਼ਹਿਰੇ ਤੇ ਪਹੁੰਚੇ ਤੇ ਮੱਤ ਸਿਲਾਈਆਂ ਹੋਈਆਂ ਨਾ, ਦੇਖੋ ਜੀ।
ਲਓ ਜੀ, ਆਪਾਂ ਫੇਰ ਉਸੇ ਜਗ੍ਹਾ ਤੇ ਫੇਰ ਆ ਗਏ। ਲਓ ਦੇਖੋ, ਕੋਈ ਆਪਾਂ ਬਲ ਨਹੀਂ ਪੈਣ ਦਿੱਤਾ, ਆਰਾਮਦਾਰੀ ਨਾਲ ਸਿਲਾਈ ਕੀਤੀ ਹੈ। ਅੱਛਾ, ਆਪਾਂ ਮਾਰਨੀ ਹੈਗੀ ਤਿੰਨ ਸਿਲਾਈਆਂ, ਆਪਾਂ ਤਿੰਨ ਦੋ ਮਾਰੀਆਂ, ਤੀਜੀ ਮਾਰ। ਲਓ, ਇਹ ਥੋੜ੍ਹੀ ਵੱਡੀ ਕਰਕੇ ਮਾਰਦੇ ਆਪਾਂ ਸਿਲਾਈ, ਕਿਉਂਕਿ ਜਿਹੜੀ ਆਹ ਚੀਜ਼ ਆ, ਜਿਹੜੇ ਪਹੁੰਚ ਆਹ ਚੀਜ਼ ਆ, ਇਹ ਫਿਰ ਤਾਂ ਨੂੰ ਨਾ ਹੋਊਗਾ, ਥੋੜ੍ਹਾ ਥੱਲੇ ਨੂੰ ਕਰਕੇ ਮਾਰਦੇ ਹਾਂ। ਆਪਾਂ ਹੁਣ ਇਹਦੇ ਉੱਪਰ ਮਾਰਦੇ ਹਾਂ, ਹੌਲੀ ਹੌਲੀ ਆਰਾਮਦਾਰੀ ਨਾਲ ਮਾਰਦੇ ਸਿਲਾਈ, ਕਿਉਂਕਿ ਆਪਾਂ ਨੂੰ ਹੇਠਾਂ ਵੀ ਪਤਾ ਲੱਗਣਾ ਚਾਹੀਦਾ ਵੀ ਆਪਣਾ ਉਹ ਜਿਹੜੇ ਕੱਪੜੇ 'ਤੇ ਸਿਲਾਈ ਮਾਰਨੀ ਵੀ ਆਪਾਂ ਨੂੰ ਉਹ ਦਿੰਦਾ ਵਾ, ਜਿਹੜੀ ਆਹ ਸਿਲਾਈ ਆ, ਜਿਹੜਾ ਆਹ ਉੱਪਰਲਾ। ਤੇ ਹੁਣ ਆਪਾਂ ਇਹ ਇੱਥੇ ਤੇ ਸਿਲਾਈ ਅੰਦਰ ਇਸ ਤਰ੍ਹਾਂ ਕਰਕੇ ਮਾਰਦੇ। ਮੈਂ ਕਸ਼ਹਿਰਿਆਂ ਦਾ ਕੰਮ ਬਹੁਤ ਔਖਾ ਸਿਲਾਈ ਕਰਨਾ, ਮੈਨੂੰ ਤਾਂ ਵੈਸੇ ਬਹੁਤ ਔਖਾ ਲੱਗਦਾ ਵੀ ਫੇਰ ਵੀ ਵਾਲ ਪੈਂਦੇ, ਵਾਲ ਵੂਲ ਪੈ ਜਾਂਦੇ ਆ, ਜਿਵੇਂ ਆਪਾਂ ਇੰਨੇ ਜਾਣਕਾਰ ਹੁੰਦੇ ਹਾਂ। ਬਹੁਤ ਔਖਾ ਹੁੰਦਾ ਸਿਲਾਈ ਕਰਨਾ, ਕੋਈ ਐਵੇਂ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਗੀ। ਆਹ ਪੌਂਚੇ ਬਣਾਉਣੇ ਬਹੁਤ ਔਖੇ ਆ। ਲਓ ਜੀ, ਹੁਣ ਆਪਾਂ ਜਿਹੜੀ ਆਹ ਚੀਜ਼ ਆ, ਇਹਨੂੰ ਇਸ ਤਰ੍ਹਾਂ ਐਂ ਕਰਕੇ, ਇਸ ਤਰ੍ਹਾਂ ਕਰਕੇ ਐਂ ਆਪਾਂ ਨੂੰ ਅੰਦਰਲੇ ਪਾਸੇ ਲੈ ਜਾਂਦੇ ਹਾਂ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਐਂ ਮੋੜ ਲਿਆ।
ਲੋ ਜੀ, ਇਹ ਆਪਾਂ ਇੱਕ ਪੌਂਚਾ ਕਰ ਲਿਆ ਤਿਆਰ। ਚਲੋ ਜੀ, ਆਪਾਂ ਫਿਰ ਪੌਂਚਾ ਦੂਜਾ ਤਿਆਰ ਕਰਕੇ ਤੁਹਾਨੂੰ ਫਿਰ ਦਿਖਾਉਣੀ। ਆਪਾਂ ਇੱਕ ਪੌਂਚਾ ਤਿਆਰ ਕਰ ਲਿਆ। ਲਓ ਜੀ, ਕਸ਼ਹਿਰਾ ਆਪਾਂ ਕਰਕੇ ਰੈਡੀ ਕਰ ਲਿਆ, ਤਿਆਰ ਕਰ ਲਿਆ, ਸਿਲਾਈ ਕਰ ਲਿਆ। ਲਓ ਜੀ, ਦੇਖੋ, ਇਹ ਆਪਾਂ ਪੌਂਚਾ ਬਣਾ ਲਿਆ। ਦੇਖੋ, ਇਸ ਤਰ੍ਹਾਂ ਪੌਂਚਾ ਬਣਦਾ ਹੁੰਦਾ ਕਸ਼ਹਿਰੇ ਦਾ। ਦੋਨੇ ਪਾਸੇ ਆਪਾਂ ਰੈਡੀ ਕਰ ਲਿਆ, ਤੁਹਾਨੂੰ ਦਿਖਾਤਾ। ਦੇਖੋ ਜੀ, ਇਸ ਤਰ੍ਹਾਂ ਕਸ਼ਹਿਰੇ ਦਾ ਪੌਂਚਾ ਬਣਾ ਕੇ ਆਪਾਂ ਤਿਆਰ ਕਰ ਲਿਆ, ਦੋਨਾਂ ਸਾਈਡਾਂ ਤੋਂ ਬਣਾ ਲਿਆ। ਤੇ ਇਹ ਆਪਾਂ ਬਣਾ ਲਿਆ ਕਸ਼ਹਿਰਾ, ਤਿਆਰ ਕਰ ਲਿਆ। ਇਹ ਆਪਾਂ ਬਣਾ ਲਿਆ ਨਾਰੀਅਲ ਰੱਖਣ ਵਾਸਤੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਣ ਆਏ ਹਾਂ। ਵਧੀਆ ਬਣ ਕੇ ਰੈਡੀ ਹੋ ਗਿਆ। ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਬਣਾਉਣ ਦੀ। ਲਓ ਜੀ, ਆਪਾਂ ਤੁਹਾਨੂੰ ਹੋਰ ਦੱਸਦੇ ਹਾਂ, ਜਿੱਦਾਂ ਆਪਾਂ ਨਾਲਾ ਵਗੈਰਾ ਪਾਉਣਾ ਹੋਵੇ ਕਸ਼ਹਿਰੇ ਦੇ ਵਿੱਚ, ਆਪਣੇ ਕੋਲ ਆਹ ਰੱਖੀ ਹੋਈ ਆ। ਤੇ ਪਹਿਲਾਂ ਪਾਉਣ ਲੱਗੀ ਸੀ, ਮੈਂ ਕਿਹਾ ਚਲੋ ਮੈਂ ਵੀ ਦਿਖਾਵਾਂ। ਦੇਖੋ ਜੀ, ਇਹਦੇ 'ਚ ਵਪਾਰੀ ਬਹੁਤ ਪੁਰਾਣੀ ਆ, ਬਹੁਤ ਕਾਫੀ ਟਾਈਮ ਦੀ। ਦੇਖੋ ਜੀ, ਇਹ ਤੁਸੀਂ ਇਸ ਤਰ੍ਹਾਂ ਬੰਨ੍ਹਿਆ ਕਰੋ, ਕਿਉਂਕਿ ਕਸ਼ਹਿਰੇ ਦੇ ਵਿੱਚ ਨਾਲਾ ਪਾਉਣਾ ਘੇਰਾ ਲੰਮਾ ਹੁੰਦਾ ਤੇ ਔਖਾ ਹੁੰਦਾ ਵਾ। ਦੇਖੋ ਜੀ, ਆਪਾਂ ਇਹਦੀ ਮਦਦ ਦੇ ਨਾਲ ਪਾਵਾਂਗੇ। ਲਓ ਜੀ, ਕਸ਼ਹਿਰਾ ਤਾਂ ਆਪਾਂ ਕਰ ਲਿਆ ਰੈਡੀ, ਤੇ ਹੁਣ ਆਪਣੇ ਕੋਲ ਕਸ਼ਹਿਰੇ ਰਹਿ ਗਏ ਤਿੰਨ, ਤੇ ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਬਹੁਤ ਔਖਾ, ਆਪਾਂ ਇੱਧਰਲੀ ਸਾਈਡ ਪਾ ਕੇ ਵੇਖਦੇ ਹਾਂ। ਤੇ ਆਪਾਂ ਅੱਜ ਰੈਡੀ ਕਰ ਲਿਆ, ਫਿਰ ਆਪਾਂ ਦੇਖਾਂਗੇ ਆਪਾਂ ਵੀਡੀਓ ਕਿਹੜੀ ਲੈ ਕੇ ਆਉਣੀ ਆ। ਆਪਣੇ ਕੋਲੇ ਬਰਾ ਵੀ ਵੱਡੀ ਛੋਟੀ ਇਕੱਠੀ ਬਣਾਉਣ ਵਾਸਤੇ ਵੀ ਆਪਣੇ ਕੋਲੇ ਆਈ ਪਈ ਆ, ਤੇ ਆਪਾਂ ਉਹ ਵੀ ਜਦੋਂ ਬਣਾਈ ਤੇ ਤੁਹਾਨੂੰ ਦਿਖਾਵਾਂਗੇ। ਜਿਹੜੀ ਇਕੱਠੀ ਵੀ ਥੱਲੇ ਲੰਬੀ ਹੁੰਦੀ ਆ ਨਾ, ਇੱਕੋ ਇਕੱਠੀ ਜੋੜੀ ਹੁੰਦੀ ਆ, ਤੇ ਉਹ ਆਪਣੇ ਕੋਲੇ ਆਈ ਹੋਈ ਆ ਕਿਸੇ ਦੀ ਬਣਾਉਣ ਵਾਸਤੇ, ਆਪਾਂ ਉਹ ਵੀ ਬਣਾ ਕੇ ਦਿੰਦੇ ਹੁੰਦੇ ਆ। ਤੇ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਵੀ ਤੁਸੀਂ ਕਿਵੇਂ ਕੱਟਣੀ ਹੈ ਤੇ ਕਿਵੇਂ ਤੁਸੀਂ ਜੜਨੀ ਆ। ਜਿੰਨੀ ਕੁ ਆਪਾਂ ਨੂੰ ਨੌਲੇਜ, ਆਪਾਂ ਤੁਹਾਨੂੰ ਉਨੀ ਜ਼ਰੂਰ ਦਿਆ ਕਰਾਂਗੇ। ਲਓ ਜੀ, ਆਪਾਂ ਇੱਧਰਲੀ ਸਾਈਡ ਆ ਗਏ ਤੇ ਆਪਾਂ ਇਹਦੀ ਮਦਦ ਨਾਲ ਪਾ ਲੈਂਦੇ, ਪਾਉਣਾ ਬਹੁਤ ਮੁਸ਼ਕਲ ਹੁੰਦਾ ਵਾ। ਲਓ ਜੀ, ਦੇਖੋ, ਘਰ ਦੇ ਕਹਿਣਗੇ ਦਿਮਾਗ ਕਾਹਦਾ, ਕੰਪਿਊਟਰ ਹੀ ਆ। ਲਓ ਜੀ, ਦੇਖੋ, ਤੇ ਜੇ ਆਪਾਂ ਊਂ ਪਾਉਂਦੇ ਕਾਸੇ ਚੀਜ਼ ਦੇ ਨਾਲ ਨਹੀਂ ਸੀ ਪੈਣਾ ਗਾ। ਚਲੋ ਜੀ ਠੀਕ ਆ, ਹਾਈ ਚਲੋ ਇਹ ਆਪਾਂ ਬਾਅਦ 'ਚ ਦੱਸਦੇ। ਚਲੋ ਜੀ, ਵੀਡੀਓ ਤਾਂ ਕਰਨ ਲੱਗੇ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਦਿਓ ਤਾਂ ਕਿ ਜਿਹੜਾ ਆਪਣਾ 100% ਡਾਲਰ ਆ ਤੇ ਆਪਾਂ ਉਹ ਜਲਦੀ ਪੂਰਾ ਕਰੀਏ, ਕਿਉਂਕਿ ਉਹ ਵੀ ਕਰਨ ਦਾ ਇੱਕ ਸਮਾਂ ਹੁੰਦਾ ਪੂਰਾ ਕਰਨ ਦਾ, ਕਰਨਾ ਪੈਂਦਾ ਵਾ, ਜਿਹਨੂੰ ਪਤਾ ਨਹੀਂ ਕਿੰਨਾ ਚਿਰ ਕਰਨਾ ਕਰਕੇ ਦੇਣਾ ਹੁੰਦਾ ਗਾ, ਫਿਰ ਆਪਣੇ ਡਾਲਰ ਆਪਾਂ ਨੂੰ ਮਿਲਣਗੇ ਤੇ ਉਹ ਵੀ ਆਪਾਂ ਜਲਦੀ ਪੂਰਾ ਕਰੀਏ। ਤੇ ਮੈਨੂੰ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਜੀ ਠੀਕ ਆ, ਬਹੁਤ ਟਾਈਮ ਦੇ ਬੋਲੀ ਜਾਂਦੇ ਆ ਨਾ, ਇੰਨਾ ਤਾਂ ਬੋਲਿਆ ਨਹੀਂ ਜਾਂਦਾ ਗਾ। ਚਲੋ ਜੀ ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਕਸ਼ਹਿਰਾ ਆਪਾਂ ਬਣਾ ਕੇ ਰੈਡੀ ਕਰਤਾ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਕੁਛ ਨਾ ਵੀ ਜਾਣਕਾਰੀ ਹੋਈ, ਪਤਾ ਲੱਗਿਆ ਤੇ ਆਪਾਂ ਕੱਲ੍ਹ ਫੋਨ ਨੰਬਰ ਦੇਣੋਂ ਭੁੱਲ ਗਏ ਵੀਡੀਓ 'ਚ। ਚਲੋ ਕੋਈ ਗੱਲ ਨਹੀਂ, ਉਹ ਤਾਂ ਵੈਸੇ ਹਰੇਕ ਵੀਡੀਓ 'ਚ ਹੁੰਦਾ ਵਾ। ਵੀਰਪਾਲ ਕੌਰ ਵਾਲੀ 'ਚ ਤਾਂ ਨਹੀਂ ਮੈਂ ਨੰਬਰ ਦਿੰਦੀ ਹੁੰਦੀ ਕਿ ਚਲੋ ਉਹਦੇ ਵਿੱਚ ਜਿੱਦਾਂ ਕੋਈ ਚੀਜ਼ ਮੈਂ ਦਿਖਾਵਾਂ ਇਸ ਤਰ੍ਹਾਂ ਡਿਜ਼ਾਈਨ ਵਗੈਰਾ ਦਾ ਤਾਂ ਮੈਂ ਨੰਬਰ ਦੇ ਦਿੰਦੀ, ਤਾਂ ਲੋੜ ਨਹੀਂ ਪੈਂਦੀ ਉਹਦੀ ਤਾਂ। ਇਹ ਮੇਰੀ ਹਰ ਇੱਕ ਵੀਡੀਓ 'ਚ ਮੈਨੂੰ ਲੋੜ ਪੈਂਦੀ ਨੰਬਰ ਦੇਣ ਦੀ। ਤੇ ਮੈਂ ਨੰਬਰ ਸਕਰੀਨ ਦੇ ਉੱਪਰ ਦਊਂਗੀ, ਜੇ ਕੋਈ ਨਾ ਵੀ ਜਾਣਕਾਰੀ ਤੁਸੀਂ ਫੋਨ ਲਾ ਕੇ ਵੀ ਪੁੱਛਣਾ ਵਾ ਨਾ, ਤੇ ਤੁਸੀਂ ਪੁੱਛ ਸਕਦੇ ਆ। ਤੇ ਇੱਕ ਭੈਣ ਨੇ ਵੀ ਮੈਨੂੰ ਤੁਹਾਨੂੰ ਦੱਸਿਆ ਸੀ ਵੀ ਉਹ ਬਰਾ ਦੀ ਕਟਾਈ ਨਹੀਂ ਆਈ, ਉਹਨਾਂ ਨੇ ਮੈਂ ਕਿਹਾ ਦੱਸਿਓ। ਹਾਂ, ਜਿੱਦਣ ਮੈਂ ਉਹ ਵੀ ਮੇਰੀ ਛੋਟੀ ਬਰਾ ਵੀ ਕਿਸੇ ਦੀ ਸਿਲਾਈ ਕਰਨੀ ਆਈ ਵੀ, ਜਿੱਦਣ ਮੈਂ ਸਿਲਾਈ ਕੀਤੀ ਮੈਂ ਉਹ ਵੀ ਵੀਡੀਓ ਬਣਾਉਂਗੀ ਫਸਟ ਵਾਲੀ, ਤੇ ਫਿਰ ਮੈਂ ਤੁਹਾਨੂੰ ਉਹ ਤੁਸੀਂ ਦੇਖ ਲਿਓ, ਹੈ ਨਾ। ਤੇ ਚਲੋ ਜੀ ਠੀਕ ਆ, ਜੇ ਕੋਈ ਨਾ ਪਤਾ ਲੱਗਿਆ ਤੇ ਆਪਾਂ ਤੋਂ ਪੁੱਛ ਲਿਓ ਕਸ਼ਹਿਰੇ ਦੀ ਕਟਾਈ ਲਵਾਈ ਬਾਰੇ, ਤੇ ਆਪਾਂ ਜ਼ਰੂਰ ਤੁਹਾਡੀ ਹੈਲਪ ਕਰਾਂਗੇ, ਤੁਹਾਨੂੰ ਦੱਸਾਂਗੇ। ਚਲੋ ਜੀ ਠੀਕ ਆ।